ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਬਹੁਤ ਹੀ ਸਤਕਾਰਯੋਗ ਸਿੰਘ ਸਾਹਿਬਾਨ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਪ੍ਰਮੁੱਖ ਗ੍ਰੰਥੀ ਤਖਾ ਸ੍ਰੀ ਹਰਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਦਰਬਾਰ ਸਾਹਿਬ ਅਤੇ ਜਥੇਦਾਰ ਦਮਦਮਾ ਸਾਹਿਬ ਸ੍ਰੀ ਮਾਨ ਸਿੰਘ ਸਾਹਿਬ ਯਾਨੀ ਹਰਪ੍ਰੀਤ ਸਿੰਘ ਜੀ ਔਰ ਜਥੇਦਾਰ ਸਿੰਘ ਸਾਹਿਬ ਸ੍ਰੀਮਾਨ ਯਾਨੀ ਸੁਲਤਾਨ ਸਿੰਘ ਜੀ ਸ੍ਰੀ ਕੇਸਗੜ੍ਹ ਸਾਹਿਬ ਉਹਨਾਂ ਨੇ ਕੱਲ ਇੱਕ ਫੈਸਲਾ ਕੀਤਾ ਜਿਸ ਨੂੰ ਇਤਿਹਾਸਿਕ ਫੈਸਲਾ ਮਨਿਆ ਜਾ ਰਿਹਾ ਔਰ ਉਹਨਾਂ ਨੇ ਸardar Sukhbir Singh Badal سمیت ਸਾਰੇ ਅਕਾਲੀ ਦਲ ਨੂੰ ਦਾਗੀਆਂ ਤੇ ਬਾਗੀਆਂ ਨੂੰ ਜਿਹਨਾਂ ਨੂੰ ਦਾਗੀ ਦੇ ਬਾਗੀ ਆਖਿਆ ਜਾਂਦਾ ਸਾਰਿਆਂ ਨੂੰ ਉਹਨਾਂ ਨੇ ਤਲਬ ਕੀਤਾ ਔਰ ਸਵਾਲ ਜਵਾਬ ਕੀਤੇ ਔਰ ਉਹਨਾਂ ਨੇ ਜੋ ਉਹਨਾਂ ਨੂੰ ਮਨ ਵਿੱਚ ਆਇਆ ਉਹਨਾਂ ਨੇ ਉਸ ਤਰ੍ਹਾਂ ਦੀ ਸੇਵਾ ਕਹਿ ਲੋ ਜਾਂ ਧਾਰਮਿਕ ਡੰਨ ਕਹਿ ਲੋ ਲਗਾਇਆ ਪਰ ਇਸ ਵਿੱਚ ਮੈਂ ਪਹਿਲੇ ਸਿੰਘ ਸਾਹਿਬਾਨ ਜੀ ਤੋਂ ਮਾਫੀ ਮੰਗ ਲੈਂਦਾ ਹਾਂ ਜੇ ਮੈਂ ਗਲਤ ਹੋਵਾਂ ਗਾ ਤਾਂ ਮੈਂ ਬਾਰ-ਬਾਰ ਮਾਫੀ ਮੰਗਦਾ ਹਾਂ ਪਰ ਮੈਂ ਬੇਨਤੀ ਇਹ ਕਰਨਾ ਚਾਹੁੰਦਾ ਕਿ ਸਿੰਘ ਸਾਹਿਬ ਜੀ ਹੋਣ ਜਾਂ ਕੋਈ ਵੀ ਵੱਡੀ ਤਵੱਡੀ ਸਿੱਖ ਜੱਟ ਦੀ ਸ਼ਖਸੀਅਤ ਹੋਵੇ ਧਾਰਮਿਕ ਹੋਵੇ ਰਾਜਨੀਤਿਕ ਹੋਵੇ ਸਮਾਜਿਕ ਹੋਵੇ ਸਾਹਿਤਿਕ ਹੋਵੇ ਕਿਸੇ ਨੂੰ ਵੀ ਸਤਗੁਰੂ ਦੀ ਬਾਣੀ ਦੀ ਬੇਅਦਵੀ ਕਰਨ ਦਾ ਅਧਿਕਾਰ ਨਹੀਂ ਹੈ ਪਰ ਇਸ ਮਾਮਲੇ ਵਿੱਚ ਦੇਖਿਆ ਗਿਆ ਕਿ ਸਤਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀਆਂ ਪਵਨ ਪੰਕਤੀਆਂ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 1142 ਨੰਬਰ ਅੰਗ ਤੇ ਪੈਰੋ ਰਾਗ ਵਿੱਚ ਦਰਜ ਹਨ ਨਿਰਵੈਰ ਪੁਰਖ ਸਤਗੁਰੂ ਪ੍ਰਵਦਾਤੇ ਹਮ ਅਪਰਾਧੀ ਤੁਮ ਬਖਸ਼ਾ ਤੇ ਔਰ ਜਿਸ ਪਾਪੀ ਕੋ ਮਿਲੇ ਨਾ ਢੋਈ ਸਨ ਆਵੇ ਤਾਂ ਨਿਰਮਲ ਹੋਈ ਸੁਖ ਪਾਇਆ ਸਤਿਗੁਰੂ ਮਨਾਏ ਸਫਲ ਪਾਏ ਕ੍ਰੂਤੇ ਆਏ ਪਾਉ ਬ੍ਰਹਮ ਸਤਿਗੁਰ ਆਦੇਸ਼ ਮਨ ਤਨ ਤੇਰਾ ਸਭ ਤੇਰਾ ਆਦੇਸ਼ ਆਖਰੀ ਪੰਕਤੀ ਇਸ ਸ਼ਬਦ ਦੀ ਚਾਰ ਪਦ ਨੇ ਪਾਉ ਬ੍ਰਹਮ ਕਿਰਪਾਏ ਦਿਆਲਾ ਨਾਨਕ ਦਾਸ ਦੇਖ ਪਏ ਨਿਹਾਲਾ ਇਹ ਪਾਵਨ ਪੰਕਤੀਆਂ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਤਖਤੀ ਤੇ ਲਿਖ ਕੇ ਤੇ ਉਹਨਾਂ ਤਖਤੀਆਂ ਗਲ ਵਿੱਚ ਪਾ ਕੇ ਤੇ ਭਾਵੇਂ ਇਸ ਲਈ ਸੀ ਕਿ ਅਸੀਂ ਗੁਨਾਹਗਾਰ ਆਂ ਤੇ ਸਰਣ ਆਇਆ ਤੇ ਸਾਨੂੰ ਬਖਸ਼ਿਆ ਜਾਏ ਪਰ ਇੱਥੇ ਬਾਣੀ ਦੀ ਬਹੁਤ ਵੱਡੀ ਬੇਅਦਬੀ ਹੋਈ ਜਦ ਕਿ ਉਹ ਗਲ ਵਿੱਚ ਪੰਕਤੀਆਂ ਪਾ ਕੇ ਤਖਤੀ ਮਹਾਰਾਜ ਦੀ ਬਾਣੀ ਦੀ ਲਿਖੀ ਹੋਈ ਪਾ ਕੇ ਤੇ ਉਸ ਤੇ ਮਲਮੂਤਰ ਦੇ ਛੱਟੇ ਪੈ ਰਹੇ ਸਨ ਤੇ ਉਹ ਬਰਤਨਾਂ ਦੀ ਝੂਠ ਦੇ ਛੱਟੇ ਪੈ ਰਹੇ ਸਨ ਤੇ ਇਸ ਕਰਕੇ ਚਲੋ ਬਰਤਨਾਂ ਦੀ ਝੂਠ ਬਾਰੇ ਕੋਈ ਕਹਿ ਸਕਦਾ ਵੀ ਮਹਾਰਾਜ ਦੀ ਸੇਵਾ ਅਗੇ ਉਹ ਵੀ ਨਹੀਂ ਪੜਣੀ ਚਾਹੀਦੀਆਂ ਬਾਣੀ ਦੀ ਪੰਕਤੀ ਤੇ ਪਰ ਮਲਮੂਤਰ ਦੇ ਵਿੱਚ ਜਾ ਕੇ ਤੇ ਧੋਣਾ ਸਾਫ਼ ਕਰਨਾ ਤੇ ਉੱਥੇ ਬਾਣੀ ਦੀਆਂ ਪੰਕਤੀਆਂ ਗਲ ਵਿੱਚ ਪਾਈ ਰੱਖਣੀਆਂ ਸਿੰਘ ਸਾਹਿਬ ਜੀ ਨੇ ਕੋਈ ਉਚੇਚਾ ਹਦੇਸ਼ ਵੀ ਨਹੀਂ ਜਾਰੀ ਕੀਤਾ ਕਿ ਜੇ ਤੁਸੀਂ ਬਾਥਰੂਮ ਦੇ ਸਾਫ ਕਰੋਗੇ ਬਾਹੂ ਮੂਤਰ ਸਾਫ ਕਰੋਗੇ ਤਾਂ ਪੰਕਤੀਆਂ ਬਾਣੀ ਦੀਆਂ ਬਾਹਰ ਸਤਕਾਰ ਸਹਿਤ ਕਿਸੇ ਨੂੰ ਪਕੜਾ ਲਓਗੇ ਜਾਂ ਉੱਚੀ ਜਗ੍ਹਾ ਤੇ ਕਿਤੇ ਬਿਰਾਜ਼ਮਾਨ ਕਰਾ ਲਓਗੇ ਭਵੇਂ ਬਾਣੀ ਦੀ ਇੱਕ ਪੰਕਤੀ ਹੋਵੇ ਭਵੇਂ ਦੋ ਪੰਕਤੀਆਂ ਹੋਣ ਬਾਣੀ ਗੁਰੂ ਹੈ ਤੇ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ 10 ਗੁਰੂ ਸਾਹਿਬਾਨ ਦੀ ਪਵਨ ਪਵਿੱਤਰ ਜੋਤ ਹੈ ਇਹ ਬਹੁਤ ਵੱਡਾ ਜਿਹੜਾ ਬਾਣੀ ਦੀ ਬੇਅਦਬੀ ਦਾ ਵਾਇਸ ਬਣਿਆ ਹੈ ਇਸ ਕਰਕੇ ਮੈਂ ਸਾਰੇ ਪੰਥ ਨੂੰ ਬੇਨਤੀ ਕਰਦਾ ਜੇ ਮੈਂ ਗਲਤ ਹਾਂ ਤਾਂ ਮੈਨੂੰ ਤੁਸੀਂ ਜੋ ਚਾਹੋ ਸਜ਼ਾ ਦੇ ਸਕਦੇ ਹੋ ਤੇ ਭਾਵੇਂ ਕੋਈ ਸਿੰਘ ਸਾਹਿਬਾਨ ਜੀ ਨੇ ਭਾਵੇਂ ਕੋਈ ਰਾਜਨੀਤਿਕ ਹਸਤੀ ਹੈ ਭਾਵੇਂ ਕੋਈ ਕਿਸੇ ਤਰ੍ਹਾਂ ਦੀ ਕਿਸੇ ਖੇਤਰ ਦੀ ਵੱਡੀ ਹਸਤੀ ਹੈ ਕਿਸੇ ਨੂੰ ਵੀ ਬਾਣੀ ਦੀ ਬਦਵੀ ਜਾਣੇ ਅਣਜਾਣੇ ਵਿੱਚ ਵੀ ਕਰਨ ਦਾ ਅਧਿਕਾਰ ਨਹੀਂ ਪਹੁੰਚਦਾ ਇਸ ਲਈ ਮੈਨੂੰ ਨਹੀਂ ਪਤਾ ਮੈਂ ਠੀਕ ਕਹਿ ਰਿਹਾ ਕਿ ਗਲਤ ਕਹਿ ਰਿਹਾ ਆਪ ਖਾਲਸਾ ਪੰਥ ਹੀ ਇਸ ਗੱਲ ਦਾ ਫੈਸਲਾ ਕਰੋ ਇਸ ਗੱਲ ਤੇ ਨਿਰਣੈ ਕਰੋ ਕਿ ਕੀ ਸਿੰਘ ਸਾਹਿਬ ਜੀ ਨੂੰ ਇੰਨਾ ਖਿਆਲ ਨਹੀਂ ਰਿਹਾ ਸਾਡੇ ਸਤਕਾਰਯੋਗ ਸਿੰਘ ਸਾਹਿਬ ਜੀ ਨੂੰ ਕਿ ਜੇ ਮਲਮੁਤਰ ਵਿੱਚ ਜਾ ਕੇ ਤੇ ਸੇਵਾ ਕਰਨਗੇ ਤਾਂ ਪੰਕਤੀਆਂ ਦੀ ਬੇਅਦਬੀ ਹੋਏਗੀ ਕਿ ਨਹੀਂ ਹੋਏਗੀ ਛੱਟੇ ਪਹਿਣਗੇ ਕਿ ਨਹੀਂ ਪਹਿਣਗੇ ਤੇ ਹੋ ਸਕਦਾ ਵੀ ਉਹਨਾਂ ਲੈਮੀਨੇਸ਼ਨ ਵੀ ਕਰਵਾਇਆ ਹੋਵੇ ਪਰ ਲੈਮੀਨੇਸ਼ਨ ਵੀ ਇਸ ਗੱਲ ਦੀ ਆਗਿਆ ਨਹੀਂ ਦਿੰਦਾ ਕਿ ਜੇ ਬਾਣੀ ਲਿਖੀ ਹੈ ਤੇ ਉਸ ਤੇ ਮਲਮੁਤਰ ਦੇ ਛੱਟੇ ਪਹਿਣ ਝੂਠ ਉਸ ਤੇ ਖਿਲਰੇ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਇਸ ਬਾਰੇ ਸਿੰਘ ਸਾਹਿਬਾਨ ਆਪ ਹੀ ਫੈਸਲਾ ਕਰਨ ਕਿ ਇਹ ਜਿਹੜੀ ਬਾਣੀ ਬਾਣੀ ਦੀ ਬੇਅਦਬੀ ਜਾਣੇ ਜਾਣੇ ਆਪਦੀਆਂ ਕੋਲ ਹੋਈ ਹੈ ਜਾਂ ਕਿਸੇ ਨੇ ਕਰਵਾ ਦਿੱਤੀ ਹੈ ਜਾਂ ਤੁਸੀਂ ਪੰਕਤੀਆਂ ਨਹੀਂ ਪੜੀਆਂ ਕਿਸੇ ਹੋਰ ਨੇ ਗਲ ਵਿੱਚ ਪਾ ਦਿੱਤੀਆਂ ਨੇ ਜਿਹੜਾ ਵੀ ਮਲਮੁਤਰ ਦੀਆਂ ਦੇ ਵਿੱਚ ਜਾ ਕੇ ਤੇ ਮਹਾਰਾਜ ਦੀਆਂ ਪੰਕਤੀਆਂ ਲੈ ਕੇ ਜਾਣ ਦਾ ਜਾਂ ਗਲ ਪਾਉਣ ਦਾ ਜਿਹੜਾ ਵੀ ਕੋਈ ਤੁਹਾਡਾ ਕਾਰੀਗਰ ਹੈਗਾ ਜਿਨੇ ਪੰਕਤੀਆਂ ਲਿਖੀਆਂ ਨੇ ਪ੍ਰਿੰਟਰ ਹੈਗਾ ਜਾਂ ਜਿਨੇ ਗਲ ਚ ਪਾਈਆਂ ਨੇ ਜਾਂ ਆਪਜੀ ਦੀ ਜਾਣਕਾਰੀ ਵਿੱਚ ਇਹ ਨਹੀਂ ਰਿਹਾ ਕਿ ਬਾਣੀ ਦੀਆਂ ਪੰਕਤੀਆਂ ਗਲ ਵਿੱਚ ਪਾ ਕੇ ਤੇ ਮਲਮੁੱਤਲ ਸਾਫ਼ ਨਹੀਂ ਕੀਤਾ ਜਾ ਸਕਦਾ ਇਸ ਕਰਕੇ ਮੈਂ ਸਾਰੇ ਬੰਦ ਨੂੰ ਬੇਨਤੀ ਕਰਦਾ ਕਿ ਸਿੰਘ ਸਾਹਿਬਾਨ ਜੀ ਇਸ ਵੱਡੀ ਜਿਹੜੀ ਗੁਰਬਾਣੀ ਦੀ ਵਿਦਵੀ ਹੋਈ ਹੈ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸ਼ਬਦ ਜਿਹੜੇ 1100 ਬਾਣੀ ਨੰਬਰ ਅੰਦਤੇ ਨੇ ਪੈਰੋ ਮਹਲਾ 5ਵਾਂ ਮਹਾਰਾਜ ਦੇ ਇਸ ਪਾਵਨ ਪੰਕਤੀਆਂ ਜੋ ਬੇਅਦਬੀ ਕੀਤੀ ਗਈ ਹੈ ਇਹ ਜੋ ਬੇਅਦਬੀ ਹੋਈ ਹੈ ਜਾਣੇ ਨਾ ਜਾਣੇ ਹੋਈ ਹੈ ਤਾਂ ਸਿੰਘ ਸਾਹਿਬ ਜੀ ਇਸ ਦਾ ਪਛਤਾਪ ਕਰਨ ਔਰ ਇਸ ਤੇ ਅ ਅਕਸਰੀ ਅਕਾਲ ਤੱਕ ਸਾਹਿਬ ਅਖੰਡ ਪਾਠ ਰਖਵਾ ਕੇ ਜਾਂ ਜਿਸ ਤਰ੍ਹਾਂ ਵੀ ਹੈ ਅਗਰ ਬਾਣੀ ਦੀ ਬੇਅਦਬੀ ਹੋਈ ਹੈ ਤੇ ਉਹਨਾਂ ਨੂੰ ਜਿਹੜਾ ਭਾਵੇਂ ਜੋ ਜੋ ਵੀ ਨੇ ਉਹਨਾਂ ਨੂੰ ਇਸ ਇਸ ਦਾ ਪਛਤਾਪ ਕਰਨਾ ਜ਼ਰੂਰੀ ਹੈ ਤੇ ਜੇ यहां पे इतनी जल्दी हो गई सी कि भाई ਅਸੀਂ ਤਾਂ ਫਟਾਫਟ ਕਿਸੇ ਨੂੰ ਦੋਸ਼ੀ ਤੇ ਕਿਸੇ ਨੂੰ ਕੁਛ ਕਰਾਰ ਦੇ ਦੇਣਾ ਤੇ ਭਾਵੇਂ ਬਾਣੀ ਦੀ ਪੰਕਤੀ ਦੀ ਸਤਕਾਰ ਆਦਬ ਤੇ ਭੈ ਭਾਵਨੀ ਦਾ ਖਿਆਲ ਰਵੇ ਜਾਂ ਨਾ ਰਵੇ いや ਇਸ ਤਰ੍ਹਾਂ ਕੀਤਾ ਗਿਆ ਤੇ ਜੇ ਮਾਨੀਆ ਸਿੰਘ ਸਾਹਿਬ ਜੀ ਉਹ ਇਸ ਤਰ੍ਹਾਂ ਕੀਤਾ ਗਿਆ ਹੈ ਤਾਂ ਫਿਰ ਆਪ ਜੀ ਨੂੰ ਇਸ ਵੱਡੀ ਪਦਵੀ ਤੇ ਰਹਿਣ ਦਾ ਹੱਕ ਨਹੀਂ ਹੈ ਮੈਂ ਨਿਮਰਤਾ ਸਹਿਤ ਬੇਨਤੀ ਕਰ ਰਿਹਾ ਬਾਕੀ ਤੁਸੀਂ ਆਪ ਹੀ ਸੋਚੋ ਕਿ ਤੁਹਾਨੂੰ ਹੱਕ ਹੈ ਅਗਰ ਤੁਹਾਡੇ ਰਾਹੀਂ ਸਤਿਗੁਰੂ ਦੀ ਪਾਵਨ ਪਵਿੱਤਰ ਬਾਣੀ ਦੀਆਂ ਪੰਕਤੀਆਂ ਦੀ ਬੇਦਬੀ ਤੁਹਾਡੇ ਰਾਹੀਂ ਹੋਈ ਹੈ ਅਗਰ ਤਾਂ ਫਿਰ ਤੁਹਾਨੂੰ ਇਹਨਾਂ ਪਦਮੀਆਂ ਤੇ ਰਹਿਣ ਦਾ ਹੱਕ ਹੈਗਾ ਕਿ ਆਪ ਸਜ਼ਾ ਦੇ ਭਾਗੀ ਨਹੀਂ ਹੋ ਕਿ ਆਪ ਜੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਨਹੀਂ ਹੋਣਾ ਚਾਹੀਦਾ ਜਾਂ ਖਾਲਸਾ ਪੰਥ ਆਪ ਜੀ ਨੂੰ ਤਲਬ ਨਾ ਕਰੇ ਜਾਂ ਕਿਸੇ ਨੂੰ ਵੀ ਅਗਰ ਕੋਈ ਆਪ ਜੀ ਦੀ ਹੀ ਗੱਲ ਨਹੀਂ ਹੈ ਅਗਰ ਕਿਸੇ ਕੋਲੋਂ ਵੀ ਇਸ ਤਰ੍ਹਾਂ ਹੋ ਜਾਂਦਾ ਮਲਮੁਤਰ ਵਾਲੀ ਥਾਂ ਤੇ ਸਫਾਈ ਕਰ ਲਿਓ ਗੱਲ ਚ ਬਾਣੀ ਦੀਆਂ ਪੰਕਤੀਆਂ ਪਾ ਕੇ ਜਾਂਦਾ ਤਾਂ ਕਿ ਆਪ ਇਸ ਨੂੰ ਅਲਾਉ ਕਰਦੇ ਹੋ ਜਾਂ ਸਿੱਖ ਰਹਿਤ ਮਰਿਆਦਾ ਇਸ ਨੂੰ ਅਲਾਉ ਕਰਦੀ ਹੈ ਇਹ ਕਿੰਨੇ ਦੁੱਖ ਦੀ ਗੱਲ ਹੈ ਇਹ ਕਿੰਨੇ ਹਿਰਦੇ ਜਿਹੜੇ ਨੇ ਉਹਨਾਂ ਨੂੰ ਬਲੁੰਦਰਣ ਵਾਲੀ ਗੱਲ ਹੋਈ ਹੈ ਕਿ ਸਜ਼ਾ ਦੇਣ ਦੇ ਉਹਦੇ ਵਿੱਚ ਚਲੋ ਉਹ ਜ਼ਰੂਰੀ ਸੀ ਜੋ ਆਪ ਜੀ ਨੇ ਕੀਤਾ ਸਿਰ ਮੱਥੇ ਤੇ ਸਭ ਨੇ ਮੰਨਿਆ ਮੈਂ ਵੀ ਇਸ ਨੂੰ تسلیم ਕੀਤਾ ਹਰੇਕ ਨੇ ਕੀਤਾ ਵੀ ਜੋ ਤੁਸੀਂ ਕੀਤਾ ਚੰਗਾ ਕੀਤਾ ਸੁਖਵੀਰ ਸਿੰਘ ਬਾਦਲ ਨੇ ਵੀ ਇਸ ਨੂੰ ਜਿਹੜਾ ਸਿਰ ਸਿਰ ਮਸਤਕ ਤੇ ਪ੍ਰਵਾਨ ਕੀਤਾ ਉਹਨਾਂ ਦੇ ਸਾਰੇ ਕੈਬਨਿਟ ਨੇ ਪ੍ਰਵਾਨ ਕੀਤਾ ਔਰ ਉਹ ਕਰਨਾ ਵੀ ਚਾਹੀਦਾ ਸੀ ਸ੍ਰੀ ਅਕਾਲ ਤਖਤ ਪਰ ਆ ਜਿਹੜੀ ਬਾਣੀ ਦੀ ਬੇਦਬੀ ਨਾਲ ਹੋਈ ਹੈ ਮਹਾਰਾਜ ਦੀਆਂ ਪੰਕਤੀਆਂ ਦੀ ਇਹਦਾ ਲਿਖਾ ਜੋਖਾ ਕੌਣ ਦੇਵੇਗਾ ਕਿ ਇਹ ਅਲਾਉ ਕਰ ਦਿੱਤੀ ਗਈ ਹੈ ਕਿ ਤੁਸੀਂ ਬਾਣੀ ਦੀਆਂ ਪੰਕਤੀਆਂ ਮਲਮੁਤਰ ਵਾਲੇ ਥਾਂ ਲੈ ਜਾਓ ਤੇ ਮਲਮੁਤਰ ਦੀ ਉਸ ਤੇ ਛਿੱਟਾ ਪੈ ਜਾਣ ਕਿ ਇਹ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਹੀਂ ਹੈ ਜਾਂ ਕਿਉਂ ਇਸ ਬਾਣੀ ਦੀਆਂ ਪੰਕਤੀਆਂ ਦੀ ਬੇਦੇਵੀ ਹੋਈ ਹੈ ਮੈਂ ਸਿਰਫ ਇੰਨੀ ਗੁਜ਼ਾਰਿਸ਼ ਸਾਰੇ ਖਾਲਸਾ ਪੰਥ ਨੂੰ ਕਰਨਾ ਚਾਹੁੰਦਾ ਬਾਕੀ ਖਾਲਸਾ ਪੰਥ ਬਹੁਤ ਸਿਆਣਾ ਹੈ ਸਿੰਘ ਸਾਹਿਬ ਜੀ ਬਹੁਤ ਸਿਆਣੇ ਨੇ ਆਪ ਉਹਨਾਂ ਨੇ ਆਪ ਹੀ ਇਸ ਬਾਰੇ ਜੋ ਹੈ ਉਹ ਫੈਸਲਾ ਕਰ ਲੈਣਾ ਭੁੱਲਾ ਚੁੱਕਾਂ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ